ਤੋਂ ਆਈ ਪੰਚਾਇਤ, ਘੋੜਾ ਪਾਲਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਰਹਿਮਤ ਕੀਤੀ। ਗੁਰੂ ਪਾਤਸ਼ਾਹ ਨੇ ਸਾਡੇ ਵੱਲ ਦੇਖ ਕੇ, ਸਾਡੇ ਵਰਗੇ ਉਹਨਾਂ ਸਿੰਘਾਂ ਦੇ ਵੱਲ ਦੇਖ ਕੇ ਕਿਹਾ ਸੀ, "ਇਨਹੀ ਕੋ ਸਰਦਾਰ ਬਣਾਊਂ, ਤਬੀ ਗੋਬਿੰਦ ਸਿੰਘ ਨਾਮ ਕਹਾਊਂ।" ਕਿਉਂਕਿ ਜੇ ਉਹ ਹਾਲਾਤ ਦੇਖੀਏ, ਉਹ ਸਮਾਂ ਦੇਖੀਏ, ਤਾਂ ਸਾਨੂੰ ਘੋੜਿਆਂ ਤੇ ਚੜ੍ਹਨ ਦੀ ਇਜਾਜ਼ਤ ਨਹੀਂ ਸੀ। ਪਰ ਗੁਰੂ ਮਹਾਰਾਜ ਨੇ ਮਿਹਰ ਕੀਤੀ, ਸਾਨੂੰ ਇਹ ਸਰਦਾਰੀਆਂ ਬਖਸ਼ੀਆਂ ਔਰ ਇਹ ਸਾਡੇ ਵੀਰਾਂ ਨੇ ਉਸ ਸੱਭਿਆਚਾਰ ਨੂੰ, ਉਸ ਸਾਡੀ ਸਰਦਾਰੀ ਨੂੰ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੇ ਗੁਰੂਆਂ ਪੀਰਾਂ ਨੇ, ਜੋ ਸਾਡੇ ਉਹਨਾਂ ਸਿੰਘਾਂ ਨੇ ਕਿਸ ਤਰ੍ਹਾਂ ਇਹਨਾਂ ਘੋੜਿਆਂ ਤੇ ਚੜ੍ਹ ਕੇ ਇਸ ਪੰਜਾਬ ਨੂੰ ਨਹੀਂ, ਪੂਰੀ ਦੁਨੀਆ ਦੇ ਵਿੱਚ ਆਪਣੀ ਜਿਹੜੀ ਧਾਕ ਜਮਾਈ ਹੈ। ਇਸ ਵਾਸਤੇ ਮੈਂ ਸਾਰੇ ਵੀਰਾਂ ਨੂੰ ਵਧਾਈ
ਪੱਟੇ ਵਾਲੇ ਤਿਆਰ ਕਰ ਲਓ।
ਵਧਾਈ ਦੇਣੀ ਚਾਹੁੰਦਾ ਸਾਰਿਆਂ ਨੂੰ ਕਿ ਇਹਨਾਂ ਨੇ ਔਰ ਸਾਡੇ ਨਗਰਾਂ ਦੇ ਪੰਚਾਇਤਾਂ ਨੇ, ਸਾਡੇ ਕਲੱਬ ਵਾਲੇ ਵੀਰਾਂ ਨੇ ਜੋ ਇਹ ਉਪਰਾਲਾ ਕੀਤਾ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਅਸੀਂ ਖੁਦ ਟੂਰਨਾਮੈਂਟ ਕਰਾਉਂਦੇ ਰਹੇ ਹਾਂ, ਸਾਨੂੰ ਪਤਾ ਹੈ ਇਹਨਾਂ ਦੀ ਇਕੱਲੀ ਇਕੱਲੀ ਚੀਜ਼ ਦੀ ਤਿਆਰੀ ਕਰਨੀ, ਬਾਹਰੋਂ ਆਏ ਸਾਥੀਆਂ ਦੇ ਰਹਿਣ ਦਾ ਪ੍ਰਬੰਧ, ਬਹਿਣ ਦਾ ਪ੍ਰਬੰਧ, ਹੋਰ ਬੜੇ ਵੱਡੇ ਪ੍ਰਬੰਧ ਹੁੰਦੇ ਆ। ਸੋ ਇਸ ਵਾਸਤੇ ਜਿੰਨਾ ਹੋ ਸਕਿਆ ਨਗਦ ਰੂਪ ਦੇ ਵਿੱਚ ਔਰ ਹੋਰ ਵੀ ਜਿਹੜੀ ਕੋਈ ਨਗਰ ਨੂੰ ਕੋਈ ਲੋੜ ਹੋਊਗੀ, ਦੇਖ ਰਹੇ ਹਾਂ, ਸਾਥੀਆਂ ਨਾਲ ਰਾਏ ਕਰਾਂਗੇ ਕਿ ਇਸ ਰਸਤੇ ਨੂੰ ਕੋਈ ਉਸ ਤਰ੍ਹਾਂ ਆਪਾਂ ਢੰਗ ਨਾਲ ਕਰੀਏ ਕਿ ਜੇਕਰ ਕਿਤੇ ਕੋਈ ਮਾੜਾ ਮੋਟਾ ਕੋਈ ਟੋਆ ਜਾਂ ਕੋਈ ਉਸ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਰਹਿੰਦੀ, ਉਹਨੂੰ ਆਪਾਂ ਦੂਰ ਕਰ ਸਕੀਏ। ਸੋ ਮੈਂ ਭੈਣ ਜੀ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ, ਕਿਉਂਕਿ ਮੈਂ ਹਲਕੇ ਦਾ ਐਮਐਲਏ ਹਾਂ, ਮੇਰਾ ਫਰਜ਼ ਬਣਦਾ ਮੇਰਾ, ਕਿਉਂਕਿ ਇਸ ਹਲਕੇ ਦੇ ਵਿੱਚ ਆਏ ਆ, ਕਿਉਂਕਿ ਨੌ ਹਲਕੇ ਦੇਖਦੇ ਆ, ਬੜਾ ਵੱਡਾ ਹਲਕਾ ਹੁੰਦਾ, ਕਈ ਵਾਰੀ ਇੱਕ ਹਲਕਾ ਹੀ ਰਹਿ ਜਾਂਦਾ ਹੈ। ਪਰ ਮੈਂ ਦੇਖਦਾ ਹਾਂ ਹਰ ਪ੍ਰੋਗਰਾਮ ਦੇ ਵਿੱਚ, ਹਰ ਦੁੱਖ ਸੁੱਖ ਦੇ ਵਿੱਚ ਹਾਜ਼ਰੀ ਲਵਾਉਂਦੇ ਆ। ਸੋ ਐਮਪੀ ਸਾਹਿਬ ਉੱਥੇ ਸਾਡੀ ਹਾਜ਼ਰੀ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਲਵਾਉਂਦੇ ਆ। ਆਪਾਂ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਪੰਜਾਬ ਦੀ ਖੁਸ਼ਹਾਲੀ ਲਈ ਕੰਮ ਕਰੀਏ। ਸੋ ਇੱਥੇ ਆਉਣ ਤੇ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਮੈਂ ਸਾਰੇ ਕਲੱਬ ਦੇ ਅਹੁਦੇਦਾਰ ਸਾਹਿਬਾਨਾਂ ਨੂੰ ਧੰਨਵਾਦ ਕਹਿੰਦਾ ਕਿ ਉਹਨਾਂ ਨੇ ਇੱਕ ਉਪਰਾਲਾ ਕਰਕੇ ਸਾਡੇ ਇਹਨਾਂ ਵੀਰਾਂ ਨੂੰ, ਜਿਨ੍ਹਾਂ ਨੇ ਘੋੜੇ ਪਾਲੇ, ਉਹਨਾਂ ਨੂੰ ਉਹਨਾਂ ਦਾ ਜੌਹਰ ਦਿਖਾਉਣ ਦਾ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਹਿਬ, ਐਮਐਲਏ ਸਾਹਿਬ, ਬਹੁਤ ਵਧੀਆ ਵਿਚਾਰ ਸਾਂਝੇ ਕੀਤੇ ਆ ਜੀ। ਤੇ ਛੋਟਾ ਜਿਹਾ ਉਪਰਾਲਾ ਸੀਗਾ ਮੇਲਾ ਜੀ ਸਾਡਾ, ਬੱਚਿਆਂ ਨੂੰ ਅੱਗੇ ਟਰੈਕ ਕੀਤਾ, ਘੋੜਿਆਂ ਨਾਲ ਨਾਲੇ ਜੋੜੀ ਜਾਂਦੇ ਜੀ। ਬਹੁਤ ਘੋੜਿਆਂ ਦੀ ਗਿਣਤੀ ਵਧੀਆ, ਘੋੜੇ ਘੋੜੀਆਂ ਰੱਖਣ ਦੀ ਸਿਹਤ ਵੀ ਰਿਸ਼ਟ ਪੁਸ਼ਟ ਰਹਿੰਦੀ ਹੈ ਜੀ, ਐਕਸਰਸਾਈਜ਼ ਬਹੁਤ ਹੁੰਦੀ ਹੈ ਜੀ। ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ ਹੈ ਜੀ। ਹੁਣ ਜੀ ਐਮਐਲਏ ਸਾਹਿਬ ਦਾ ਸਨਮਾਨ ਚਿੰਨ੍ਹ ਦਿੱਤੇ ਜਾਂਦੇ ਆ ਜੀ। ਆਓ ਜੀ ਐਮਐਲਏ ਸਾਹਿਬ, ਹਰਜੀਤ ਸਰਪੰਚ ਚੰਨੀ, ਕੁਲਦੀਪ ਸਿੰਘ ਬੂਟਾ, ਪਾਲ ਸਿੰਘ, ਜਸਦੀਪ ਪਾਲ ਜੱਟ ਤੋਂ ਤੇ ਬਾਈ ਰਮਨਦੀਪ ਅਵਾਰਾ ਜੀ, ਆਓ ਜੀ, ਆਓ ਜੀ, ਸਨਮਾਨ ਚਿੰਨ੍ਹ ਦਈਏ ਜੀ। ਜਸਕੌਰ ਸਿੰਘ ਸਰਪੰਚ ਜੀ।
ਇਹ ਚਣੀ ਵਾਲੇ ਪੈਰ ਵਾਲੀ ਦੁਕਾਨ ਤੇ।
ਇੱਕ ਸੁਖਜੀਵਨ ਸਿੰਘ ਨਾਰੀਵਾਲ ਵਾਲੇ ਅੰਕਲ ਸਾਹਿਬ ਨੇੜੇ ਆਏ ਜੀ।
ਮਾਨੇ ਦਾ ਘੋੜਾ ਲਾ।
ਧੀਰਾ ਸਿੰਘ ਬੁੱਟਰ ਪਹੁੰਚਣ ਜੀ। ਇਧਰ ਖੁੱਲੇ ਥਾਂ ਹੋ ਜਾਓ ਜੀ, ਖੁੱਲੇ ਥਾਂ ਚੱਲੋ। ਹਾਂ, ਮਾੜੀ ਕੁਰਸੀ ਚੱਕੋ ਜੀ।
ਹਾਂ, ਬਈ ਛੱਡ, ਬਈ ਕੋਈ ਛੱਡ। ਹੁਣ ਸਪੀਡ ਪਰ ਆਉਣਾ। ਸਪੀਡ ਆ ਮਗਰ ਆ ਬੱਤੇ ਆ ਘੋੜਾ ਜੀ।
ਆਵੇ ਫੋਟੋ ਕਰੀ ਜਾਂਦੇ ਲਾਈਵ ਵਾਲੀ।
ਇਹ ਘੋੜਾ ਚੰਗਾ ਗਿਆ।
ਬਾਗੀ ਜੰਮਦੇ ਆ ਕੋਈ ਟਾਂ ਪੂਰੀ ਇਹਨੇ ਆ ਪੜ੍ਹਾਈ ਕਰੀਏ। ਤੂੰ ਆਖੇ ਕਾਲਜਾਂ ਨੇ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀ ਏ। ਤੂੰ ਆਖੇ ਕਾਲਜਾਂ ਨੇ ਕਿੱਦਾਂ ਟਲੀਏ, ਕਾਲੇ ਕੰਮਾਂ 'ਚ ਤਾਂ ਮੇਰੇ ਨਾਲ। ਕੰਮ ਤੈਨੂੰ ਪੈਣੇ ਆ ਸਟਾਪ ਕਰਨੇ, ਦੂਜਾ ਛੱਤ ਸੋਹਣਿਆ ਗਲੋਕ ਭਰਨੇ।
ਅੱਗੇ ਜੀ ਰਮਨਦੀਪ ਮਾਰਾ ਦਾ ਸਨਮਾਨ ਦਿੱਤਾ ਜਾਣਾ ਜੀ।
ਬਾਕੀ ਮੁੰਡਿਆਂ ਦੇ ਵਾਂਗੂ ਡਿਊਟੀਆਂ ਤੇ।
ਘੋੜਿਆ ਬਾਈ ਜੀ, ਸ਼ਿਫਟਾਂ ਤਾਂ ਦੋ ਆ, ਪਹਿਲੀ 'ਚ ਵੱਧ ਲੈ ਚੱਲੋ, ਸ਼ਾਮ ਨੂੰ ਬੰਦਿਆਂ ਨੇ ਰਾਹ 'ਚ ਹੀ ਆ ਜਾਣਾ। ਫੇਰ ਦੇਖੋਗੇ ਤਾਂ।
ਹਰਜੀਤ ਸਰਪੰਚ ਚੰਨੀਆਂ, ਕੁਲਦੀਪ ਸਿੰਘ ਜੋਸਾ, ਰਮਨਦੀਪ ਮਾਰਾ ਸਨਮਾਨ ਚਿੰਨ੍ਹ ਦਿਓ ਜੀ। ਹਰਦੀਪ ਸਿੰਘ ਫੌਜੀ ਦਾ ਸਨਮਾਨ। ਆਹ ਫੋਟੋਆਂ ਤੇ ਲੱਗੋ ਦੋ ਮੁੰਡੇ ਯਾਰ, ਪਛਾਣ ਕੇ ਲਿਆਓ ਫੋਟੋ।
ਤੇ ਆਉਣਗੇ। ਬਸ ਮਾਨੀ।
ਬਾਈ ਜੀ, ਛਪੱਟਾ ਦੌੜ ਵਾਲੇ ਲੈ ਚੱਲੋ।
ਇਹ ਦੋ ਦੌੜਾਂ ਹੈ।
ਬਹੁਤ ਧੰਨਵਾਦ ਬਾਈ ਭੀਖੀ, ਮੁਕਤਸਰ ਸਾਹਿਬ ਸਾਹਮਣੇ ਪਿੰਡ ਦੇ ਸਹੁਰੇ ਵੀ ਆ।
ਕੌਰ ਸਿੰਘ ਸਰਪੰਚ ਮੁਬਾਰਾ ਜੀ ਆਉਣ। ਲਾਈਵ ਵਾਲੇ ਵੀ ਆ ਜਾਓ ਜੀ ਇੱਕ ਵਾਰੀ ਇੱਥੇ। ਕੋਈ ਨਾ, ਇੱਕ ਮਿੰਟ। ਕੁਲਦੀਪ ਦੀ ਲਿਆਓ ਫੋਟੋ ਜੀ, ਬਸ ਇਹ ਕਰਕੇ ਮੁੜ ਕੇ ਆਪਾਂ ਰੋਕ ਲੈਂਦੇ ਆ। ਭਾਈ ਜੀ, ਛਪੱਟੇ ਵਾਲਿਆਂ ਨੂੰ ਬੇਨਤੀ ਹੈ, ਦਿਨ ਛਿਪਦਾ ਜਾਂਦਾ, ਝੰਡੀ ਡਿੱਗਦੀ ਦਾ ਪਤਾ ਨਹੀਂ ਲੱਗਣਾ। ਹਵਾਈ ਜਹਾਜ਼ ਵਾਂਗੂ ਘੋੜੇ ਉੱਡਣੇ ਆ, ਕਿਰਪਾ ਕਰਕੇ ਇੱਕ ਸ਼ਿਫਟ ਦੇ ਘੋੜੇ ਲੈ ਜਾਓ, ਉੱਥੇ ਲਿਸਟ ਬਣਾ ਲਓ ਕਿਹੜੇ ਘੋੜੇ ਗਏ ਆ। ਇੱਕ ਮੁੰਡਾ ਅਰਸ਼ ਮੋਬਾਈਲ ਲੈ ਕੇ ਉੱਧਰ ਪਹੁੰਚ ਜੇ, ਤੇ ਇੱਕ ਮੋਬਾਈਲ ਵਾਲਾ ਮੁੰਡਾ ਰੈਫਰੀ ਦੇ ਕੋਲੇ ਬੈਠ ਜਾਓ, ਘੋੜੇ ਭੱਜਣ ਲੱਗੇ, ਪਤਾ ਲੱਗ ਜੂ ਕਿਹੜਾ ਘੋੜਾ ਭੱਜਦਾ ਉੱਧਰੋਂ।
ਹੈਪੀ ਮਾਨੀ ਵਾਲੇ ਦਾ ਸਨਮਾਨ ਚਿੰਨ੍ਹ ਦੇ ਰਹੇ ਆ। ਇੱਕ ਸ਼ਿਫਟ ਦੇ ਘੋੜੇ ਲਾਇਓ ਇੱਥੇ, ਲਿਸਟ ਬਣਾ ਲਓ। ਇਹਨਾਂ ਨੇ ਬਹੁਤ ਵੱਡੇ ਸਹਿਯੋਗ ਦਿੱਤੇ ਹਨ।
ਉਹ ਭਾਈ ਘੋੜੇ ਵਾਲੇ ਜਿਹੜੇ ਛਪੱਟੇ ਵਾਲੇ ਆ, ਰਾਜੇ ਵੀਰ ਨੇ ਦੱਸਿਆ ਵੀ ਇੱਕ ਸ਼ਿਫਟ ਚ ਲੈ ਚੱਲੋ।
ਭੈਣ ਚੋਦਾ ਤੂੰ ਵੀ ਕਿਤੇ ਭਜਾ ਬਹਿ ਕੇ।
ਉਹ ਦੋ ਸ਼ਿਫਟ ਹੋ ਜਾਣਾ।
ਆਹ ਰੋਜ਼ ਘੋੜੇ ਛੰਨ ਕੇ ਡਿਆ, ਘੋੜੇ ਕਿੱਥੇ ਗਏ?
ਲੈ ਚਲੋ ਇੱਕ ਸ਼ਿਫਟ ਜੀ, ਇੱਕ ਸ਼ਿਫਟ 'ਚ ਲੈ ਚਲੋ ਬਾਈ ਜੀ, ਫਿਰ ਘੋੜੇ ਵਾਲੇ ਖਰਾਬ ਹੋਣਗੇ।
ਛੰਨ ਸਾਲਾ ਪੰਪ ਮਾਰਦਾ ਘੋੜਿਆਂ ਦਾ ਤੂੰ।
ਦੋ ਗੱਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਹਰਦੀਪ ਦਾ ਸੱਦੋ ਬਾਈ, ਹਰਦੀਪ ਫੌਜੀ ਦਾ ਸਨਮਾਨ ਚਿੰਨ੍ਹ। ਹਾਂਜੀ ਪ੍ਰਧਾਨ ਜੀ ਕਿੱਥੇ ਗਏ ਨੇ? ਕੁਲਦੀਪ ਝਨੇਰ ਜੀ। ਬਾਈ ਹਰਦੀਪ ਫੌਜੀ ਦਾ ਸਨਮਾਨ ਚਿੰਨ੍ਹ ਜੀ, ਐਮਐਲਏ ਸਾਹਿਬ ਚਲੇ ਗਏ ਆ। ਕਰੋ ਬਾਈ ਹਰਦੀਪ, ਤੁਸੀਂ ਕਰ ਦਿਓ ਬਾਈ ਦਾ ਸਨਮਾਨ ਚਿੰਨ੍ਹ। ਬਾਈ ਹਰਦੀਪ ਫੌਜੀ ਬਹੁਤ ਵੱਡਾ ਸਹਿਯੋਗ ਦਿੰਦਾ ਸਾਨੂੰ।
ਬਹਿਣਾ ਇੱਥੇ ਭਾਈਏ ਦੇ ਨੂੰ।
ਪਰ ਸਾਡੇ ਘੋੜਿਆਂ ਵਾਲੇ ਸ਼ੌਕੀਨ ਸਾਡਾ ਭਰਾ ਰਾਜਾ ਚੰਨੀਆਂ, ਬਲਰਾਜ।
ਪਾਸੇ ਬਈ ਓਏ।
ਓ ਮੈਕ ਉਧਰ ਆਵੇ।
ਬਾਈ ਜੀ, ਘੋੜੇ ਵਾਲੇ ਵੀਰਾਂ ਨੂੰ ਬੇਨਤੀ ਆ, ਸਾਰੇ ਇੱਕ ਸ਼ਿਫਟ 'ਚ ਲੈ ਚੱਲੋ। ਪ੍ਰਬੰਧਕ ਵੀਰਾਂ ਨੇ ਕਹਿੰਦਾ 5:30 ਹੋ ਗਏ ਆ। ਸਾਰੇ ਇੱਕ ਸ਼ਿਫਟ 'ਚ ਲੈ ਚੱਲੋ ਬਾਈ ਜੀ, 12 13 ਤਾਂ ਘੋੜੇ ਆ।
ਆ ਦਮਾ ਕੌਣ ਗਿਆ? ਆ ਨੋ ਚੰਗਿਆ ਕੁੱਤੇ ਦਾ ਜੀ।
ਪ੍ਰਬੰਧਕ ਵੀਰਾਂ ਨੇ ਕਹਿਤਾ ਬਾਈ ਜੀ 5:30 ਹੋ ਗਏ, ਆ ਜਾ 15 ਮਿੰਟ ਹੋਰ ਨਹੀਂ ਜਾਂਦੇ। ਉਸ ਤੋਂ ਬਾਅਦ ਬਾਈ ਜੀ ਲੋਕਾਂ ਨੇ ਟਰੈਕ ਦੇ ਵਿੱਚ ਆ ਜਾਣਾ, ਕਿਸੇ ਦੇ ਸੱਟ ਫੇਟ ਕੋਈ ਹੋਰ ਇਹੋ ਜਿਹੀ ਗੱਲ ਖਤਰੇ ਵਾਲੀ ਨਾ ਹੋ ਜਾਵੇ। 5:30 ਤਾਂ ਹੋ ਗਏ ਬਾਈ ਜੀ, 12 ਘੋੜੇ ਆ। ਤਾਂ ਲੈ ਆਓ, ਲੈ ਆਓ, ਲੈ ਚਲੋ, ਲੈ ਚਲੋ ਬਾਈ ਜੀ। ਮਿਰਜ਼ਾ ਜਿਹੜਾ ਬਾਈ ਜੀ ਰਹਿ ਗਿਆ ਫਿਰ ਰਹਿ ਗਿਆ।
ਸਤਿਕਾਰਯੋਗ ਰਾਜੇ ਵੀਰ ਚੰਨੀਆਂ ਦਾ ਸਨਮਾਨ ਕੀਤਾ ਜਾ ਰਿਹਾ ਸਾਡੇ ਝਨੇਰ ਦੀ ਕਮੇਟੀ ਵੱਲੋਂ। ਅਸੀਂ ਕਰਨਾ ਸੀ, ਉੱਥੇ ਸਾਡੇ ਪਹੁੰਚੇ ਸੀਗੇ, ਲੇਟ ਹੋ ਗਏ ਸੀ ਉੱਥੇ, ਅੱਜ ਇੱਥੇ ਕਰ ਰਹੇ ਹਾਂ। ਇੱਕ ਸਾਡਾ ਵੀਰ ਰਾਜਾ ਜੀ ਚੰਨੀਆਂ, ਬਲਰਾਜ ਸਿੰਘ ਮਵਾਰਾ, ਅਮਰਤ ਮਵਾਰਾ, ਤੇ ਤਿੰਨਾਂ ਭਰਾਵਾਂ ਦੇ ਸਨਮਾਨ ਸਾਡੇ ਝਨੇਰ ਕਮੇਟੀ ਵੱਲੋਂ ਕਰਨੇ ਰਹਿੰਦੇ ਸੀ। ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਤੋਂ ਸਨਮਾਨ ਕਰਾ ਰਹੇ ਹਾਂ ਅਸੀਂ ਅੱਜ। ਦੂਸਰਾ ਜਿਹੜਾ ਸਨਮਾਨ ਹੈ ਬਲਰਾਜ ਜੀ, ਉਹਨਾਂ ਦਾ ਵੀ ਸਨਮਾਨ ਦਿੱਤੀ ਸਾਡਾ ਭਰਾ ਝਨੇਰ, ਉਹਨੂੰ ਲੈ ਕੇ ਆਵੇ ਸਨਮਾਨ ਜੀ। ਬਾਜਾ ਜੀ ਆ ਜਾਓ ਜੀ, ਅਮਰਤ ਆ ਜਾਓ ਜੀ, ਅਮਰਤ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਭਰਾ। ਹਾਂਜੀ, ਭੈਣ ਜੀ ਦਾ ਸਨਮਾਨ ਕਰ ਦਿਓ ਜੀ। ਦਲੇਰ ਸਿੰਘ ਡੋਟ, ਸਿੱਖ ਸਟੂਡੈਂਟ ਫੈਡਰੇਸ਼ਨ ਆਲ ਇੰਡੀਆ ਦੇ ਪ੍ਰਧਾਨ ਤੇ ਬੀਬੀ ਸੰਦੀਪ ਕੌਰ ਖਾਲਸਾ ਜੀ, ਪਤਨੀ ਸਰਬਜੀਤ ਸਿੰਘ ਖਾਲਸਾ, ਉਹਨਾਂ ਦਾ ਸਨਮਾਨ ਕੀਤਾ ਜਾਣਾ ਜੀ। ਹਾਂਜੀ, ਉਹਨਾਂ ਨੂੰ ਸਨਮਾਨ ਤਾਂ ਐਮਐਲਏ ਸਾਹਿਬ ਕਰਨਗੇ। ਲਓ ਜੀ ਐਮਐਲਏ ਸਾਹਿਬ। ਹਾਂਜੀ, ਖੜੇ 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 ਖੜੇ।
ਰੇਵੀ ਵਾਲੇ ਬਾਈ ਜੀ, ਇੱਕ ਸ਼ਰਤਾਂ ਲਾਓ ਘੋੜੇ ਘੋੜੀਆਂ ਸਾਰੇ।
ਹਾਂਜੀ, ਦਲੇਰ ਸਿੰਘ ਡੋਟ ਦਾ ਸਨਮਾਨ ਜੀ।
ਪਤਾ ਉਹ ਕਹਿੰਦੇ ਸੁਣਦਾ ਨਹੀਂ ਹੈਗਾ।
ਦਲੇਰ ਸਿੰਘ ਡੋਟ ਜੀ।
ਇਹ ਬਾਈ ਜੀ ਤਾਂ ਪਿੰਡ ਵਾਲਿਆਂ ਨੇ ਫੈਸਲਾ ਕੀਤਾ, ਉਦੋਂ ਲੋਕਾਂ ਨੇ ਕੱਚਾ ਜਾਣਾ, ਕਿਸੇ ਦੇ ਸੱਟ ਫੇਟ ਘੋੜੇ ਦੇ ਵੀ ਲੱਗ ਸਕਦੀ ਆ, ਬੰਦੇ ਦੇ ਵੀ। 12-13 ਘੋੜੇ ਆ, ਇੱਕੋ ਸ਼ਰਤ ਲੈ ਚੱਲੋ।
ਦੋ ਸ਼ਬਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਮਐਲਏ ਸਾਹਿਬ ਤੇ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਇਹ ਸਾਡੀ ਜਿਹੜੀ ਵਿਰਾਸਤ ਆ, ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸਾਹਿਬ ਜੀ ਤੋਂ ਚੱਲਦੀ ਆ ਰਹੀ ਹੈ। ਉਹਨਾਂ ਨੇ ਸ਼ਸਤਰਾਂ ਤੇ ਘੋੜਿਆਂ ਦੀ ਮੰਗ ਕੀਤੀ ਸੀਗੀ, ਜਦੋਂ ਕਿ ਸਾਨੂੰ ਲੋੜ ਸੀ। ਬਹੁਤ ਵਧੀਆ ਉਪਰਾਲਾ ਹੈ ਤਾਂ ਜੋ ਸਾਡੇ ਬੱਚਿਆਂ ਨੂੰ ਵੀ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਸਾਡੇ ਗੁਰੂਆਂ ਨੇ ਤੇ ਸਰਵਾਈਵ ਕੀਤਾ ਸੀਗਾ, ਇਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ। ਬਹੁਤ ਮੈਂ ਧੰਨਵਾਦ ਕਰਦੀ ਹਾਂ ਕਲੱਬ ਦਾ ਵੀ ਤੇ ਐਮਐਲਏ ਸਾਹਿਬ ਦਾ ਵੀ। ਜਿਹੜੇ ਵੀ ਪਿੰਡਾਂ ਨੂੰ ਗ੍ਰਾਂਟ ਚਾਹੀਦੀ ਆ, ਹੁਣ ਜਿੱਦਾਂ 31 ਮਾਰਚ ਤੋਂ ਬਾਅਦ ਆਪਣੇ ਕੋਲ ਆ ਗਈ ਆ, ਤੁਸੀਂ ਮਤੇ ਪਾ ਕੇ ਦੇ ਸਕਦੇ ਹੋ ਦਫ਼ਤਰ ਦੇ ਵਿੱਚ। ਜਿਸ ਚੀਜ਼ ਦੀ ਵੀ ਤੁਹਾਨੂੰ ਲੋੜ ਆ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਭੈਣ ਜੀ ਸੰਦੀਪ ਕੌਰ ਖਾਲਸਾ। ਬਾਕੀ ਬਹੁਤ ਖੁਸ਼ੀ ਦੀ ਗੱਲ ਹੈ ਜੀ, ਇੱਕੋ ਸਟੇਜ ਤੇ ਬੈਠ ਕੇ ਦੋ ਆਪਣੇ ਨੇਤਾ ਨੇ ਬਹੁਤ ਸਾਂਝੇ ਵਿਚਾਰ ਰੱਖੇ ਆ, ਗ੍ਰਾਂਟਾਂ ਦੀ ਬਾਬਤ ਗੱਲਬਾਤ ਕੀਤੀ ਹੈ। ਬਹੁਤ ਧੰਨਵਾਦ ਜੀ।
ਇੱਥੇ ਨਹੀਂ ਨਜ਼ਾਰਾ ਆਉਂਦਾ।
ਹਾਂਜੀ, 5100 ਰੁਪਇਆ ਫੰਡ ਦੇ ਕੇ ਗਏ ਨੇ ਐਮਪੀ ਸਾਹਿਬ, ਸਾਨੂੰ ਬਹੁਤ ਬਹੁਤ ਧੰਨਵਾਦ ਨਾਲ ਜੀ। ਮੈਨੂੰ ਉਧਰਲਾ ਸੈਟਿੰਗ ਕਰਨ ਦਿਓ। ਬਾਈ, ਕਿੰਨੀਆਂ ਸ਼ਿਫਟਾਂ ਗਈਆਂ ਬਾਈ ਗੱਡੀਆਂ ਕਿ ਜਿਹਨੇ ਜਿਹਨੇ ਆਪਣੇ ਮਹਿਮਾਨਾਂ ਨੇ ਜਾਣਾ ਚਲੇ ਜਾਣ ਜੀ। ਕਿੰਨੀਆਂ ਸ਼ਿਫਟਾਂ ਚਲੀਆਂ ਗਈਆਂ ਮੇਰੀਆਂ, ਦੱਸੋ ਜੀ।
ਇੱਕ ਆ ਜੀ ਇੱਕ,
ਤੇ ਘੋੜੇ ਗਏ। ਬਸ 2 ਮਿੰਟ ਦਾ ਸਮਾਂ ਲਓ ਭਾਈ, ਜਿਹਨੇ ਪਾਣੀ ਪੂਣੀ ਪੀਣਾ ਪੀ ਲਓ। ਹੁਣ ਆਊਗੀ ਤੂਫਾਨੀ ਖੇਡ ਤੇ ਬੱਚੇ ਨੂੰ ਸੰਭਾਲ, ਮੁੜ ਕੇ ਨਾ ਆਖੋ ਵੀ ਆਈਵੀਐਫ ਹੋ ਗਿਆ।
ਬਾਈ ਕਾਲਾ ਬਲੂਰ ਤੇ ਇਕਬਾਲ ਬਲੂਰ ਆ ਜੀ।